ਉਹ ਕਹਿੰਦੇ ਜੀ ਭਾਜਪਾ 24 ਦੀ ਤਿਆਰੀ ਨਹੀਂ ਕਰ ਰਹੀ ਬੱਚਿਓ, ਭਾਜਪਾ 27 ਦੀ ਤਿਆਰੀ ਕਰ ਰਹੀ ਹੈ। ਸੱਚਮੁੱਚ 24 ਦੀ ਖੇਡ ਖੇਡ ਰਹੇ ਹੋ ਕਿ 27 ਦੀ?
ਨਹੀਂ, ਐਕਚੁਅਲੀ ਪਤਾ ਕੀ ਹੈ, ਅਸੀਂ ਪਤਾ ਨਹੀਂ ਉਹਨਾਂ ਨੂੰ ਜਿਹੜਾ ਇਹ ਵਿੱਚ ਨਹੀਂ ਹੁੰਦਾ ਸਾਨੂੰ ਸਾਰੀ ਜਾਣਕਾਰੀ ਕਿ ਦੇਖੋ, ਤੁਸੀਂ ਇਹ ਦੇਖਿਆ ਸੀ ਕਿ ਕਾਂਗਰਸ ਨੇ ਬੜਾ ਭਰਮ ਫੈਲਾਉਣ ਦੀ ਕੋਸ਼ਿਸ਼ ਕੀਤੀ ਸੀ ਉਦੋਂ ਜਦੋਂ ਤਿੰਨ ਸਰਕਾਰਾਂ ਸੀਗੀਆਂ, ਜਿਹਦੇ ਵਿੱਚ ਛੱਤੀਸਗੜ੍ਹ, ਮੱਧ ਪ੍ਰਦੇਸ਼ ਔਰ ਰਾਜਸਥਾਨ।
ਹੂੰ ਜੀ ਜੀ ਜੀ
ਉਦੋਂ ਇਹ ਕਹਿੰਦੇ ਸੀ ਵੀ ਛੱਤੀਸਗੜ੍ਹ ਤਾਂ ਸਾਨੂੰ ਆਉਣਾ ਹੀ ਆਉਣਾ ਹੈ, ਔਰ ਦੂਸਰਾ ਜਿਹੜਾ ਮੱਧ ਪ੍ਰਦੇਸ਼, ਉਹਦੇ ਤੋਂ 160 ਸੀਟਾਂ ਨਾਲ ਕਾਂਗਰਸ ਜਿੱਤੇਗੀ, ਤੇ ਜਿਹੜਾ ਹੈਗਾ ਰਾਜਸਥਾਨ ਕਾਂਟੇ ਦੀ ਟੱਕਰ ਹੈ।
ਹੂੰ ਹਾਂ ਜੀ
ਲੇਕਿਨ ਸਾਡੇ ਦੇਖੋ ਨਾ, ਸਾਡੇ ਪਾਰਟੀ ਅੱਜ ਨਹੀਂ, ਮੈਂ ਪਿਛਲੇ ਡੇਢ ਪੌਣੇ 2 ਸਾਲ ਤੋਂ ਲਗਾਤਾਰ ਅਸੀਂ ਆਰਗੇਨਾਈਜੇਸ਼ਨਲ ਸਿਸਟਮ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਆ।
ਜੀ।
ਹੁਣ ਉੱਥੇ ਉਹਨਾਂ ਨੇ ਪੰਨਾ ਪ੍ਰਮੁੱਖ ਵੀ ਬਣਾਏ ਸੀ, ਮਤਲਬ ਕਿ ਇੱਕ ਪੇਜ ਦੇ ਉੱਪਰ 30-40 ਵੋਟਾਂ ਹੁੰਦੀਆਂ ਨੇ ਤੇ ਉਹ 30-40 ਵੋਟਾਂ ਦੀ ਉਹਨੇ ਪਹਿਰੇਦਾਰੀ ਕਰਨੀ ਹੈ, ਉਸ ਬੰਦੇ ਨੇ ਉਹਨਾਂ ਨਾਲ ਰਾਬਤਾ ਵੀ ਕਰਨਾ, ਉਹਨਾਂ ਦੇ ਸੁੱਖ ਦੁੱਖ ਵਿੱਚ ਵੀ ਰਹਿਣਾ ਹੈ।
ਹੂੰ
ਤਾਂ ਉਹ ਸਾਡੇ ਜਿਹੜਾ ਆਰਗੇਨਾਈਜੇਸ਼ਨਲ ਸਿਸਟਮ ਜਿਹੜਾ ਸਾਡਾ ਮਜ਼ਬੂਤ ਹੈ, ਤੇ ਉਹਦੇ ਕਰਕੇ ਉੱਥੇ ਜਿਹੜੇ ਰਿਜ਼ਲਟ ਸਾਡੀ ਫੇਵਰ ਚ ਆਏ।
ਹੂੰ
ਔਰ ਇਹ ਇਸੇ ਕਰਕੇ ਹੀ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹੈ, ਸਾਡੇ ਸਾਰੇ ਥਾਵਾਂ ਤੇ ਅਸੀਂ ਬਕਾਇਦਾ ਕੋਰ ਗਰੁੱਪ ਬਣਾਏ ਹੋਏ ਆ। ਲੋਕ ਸਭਾ, ਜਿਵੇਂ ਖਡੂਰ ਸਾਹਿਬ ਦਾ ਮੈਂ ਕਨਵੀਨਰ ਆ, ਤਾਂ ਖਡੂਰ ਸਾਹਿਬ ਦੇ ਲੋਕ ਸਭਾ ਦਾ ਵੀ ਇੱਕ ਗਰੁੱਪ ਹੈ 35-40 ਲੋਕਾਂ ਦਾ।
ਹੂੰ ਜੀ
ਉਸ ਤੋਂ ਬਾਅਦ ਅਸੀਂ ਵਿਧਾਨ ਸਭਾ ਵਾਈਜ਼ ਬਣਾਏ ਆ। ਵਿਧਾਨ ਸਭਾ ਤੋਂ ਬਾਅਦ ਸਾਡੇ ਜਿਹੜੇ ਸਰਕਲ ਨੇ, 42 ਸਰਕਲ ਇਸ ਖਡੂਰ ਸਾਹਿਬ ਲੋਕ ਸਭਾ ਚ ਪੈਂਦੇ ਆ, 1974 ਇਹਦੇ ਚ ਬੂਥ ਪੈਂਦੇ ਆ, ਔਰ ਲਗਭਗ 2275 ਇਹਦੇ ਚ ਪਿੰਡ ਪੈਂਦੇ ਆ, 330 ਦੇ ਆਸ-ਪਾਸ ਬੂਥ ਜਿਹੜੇ ਉਹ ਸ਼ਹਿਰੀ ਨੇ।
ਜੀ ਜੀ ਹੂੰ ਜੀ,
ਤੋਂ ਮੇਰੇ ਕਹਿਣ ਦਾ ਭਾਵ ਹੈ ਕਿ ਅਸੀਂ ਜਿਹੜਾ ਨਾ ਕੈਲਕੂਲੇਸ਼ਨ ਨਾਲ ਵੀ ਚੱਲਦੇ ਆ, ਲੋਕਾਂ ਦੇ ਵਿੱਚ ਵਿਚਰਦੇ ਵੀ ਆ, ਲੇਕਿਨ ਆਰਗੇਨਾਈਜੇਸ਼ਨਲ ਸਿਸਟਮ ਨੂੰ ਵੀ ਅਸੀਂ ਮਜ਼ਬੂਤ ਕਰਕੇ ਚੱਲਦੇ ਹਾਂ।
ਕੀ ਬਾਤ ਹੈ। ਖਡੂਰ ਸਾਹਿਬ ਤੋਂ ਕਿਹੜਾ ਚਿਹਰਾ ਉਤਾਰ ਰਹੇ ਆ ਜੀ?
ਦੇਖੋ, ਮੈਂ ਵੀ ਐਕਟੀ ਆਪਣੀ ਦਾਅਵੇਦਾਰੀ ਰੱਖੀ ਹੋਈ ਹੈ, ਲੇਕਿਨ 27 ਸਾਲ ਦੇ ਬਾਅਦ ਪਹਿਲੀ ਵਾਰ ਮੈਂ ਹੀਆ ਕੀਤਾ ਕਿ ਮੈਨੂੰ ਉਹਨਾਂ ਨੇ ਪੁੱਛਿਆ ਔਰ ਮੈਂ ਕਿਹਾ ਸੀ ਠੀਕ ਹੈ ਜੀ, ਮੈਂ ਤੁਹਾਡੇ ਹੁਕਮ ਨਾਲ ਮੈਂ ਲੜ ਸਕਦਾ।
ਜੀ
ਬਾਕੀ ਜਿਹੜਾ ਵੀ ਪਾਰਟੀ ਦੇਗੀ ਮੈਂ ਲੜਾਂਗਾ, ਆਪਣੇ ਲਈ 100% ਕਰਾਂਗਾ।
ਹੂੰ
ਜਿਹੜਾ ਮੇਰਾ ਸਾਥੀ ਕੋਈ ਵੀ ਆਵੇਗਾ, ਜਿਹਨੂੰ ਪਾਰਟੀ ਪਾਰਲੀਮੈਂਟ ਬੋਰਡ ਸਾਡਾ ਟਿਕਟ ਦੇ ਦੇਗਾ, ਉਹਦੇ ਨਾਲ ਮੈਂ 200% ਕੰਮ ਕਰਾਂਗਾ।
ਹੂੰ ਪਰ ਅਕਸਰ ਕਈ ਵਾਰ ਹੁੰਦਾ ਹੈ ਵੀ ਪੁਰਾਣੇ ਨੂੰ ਪਿੱਛਾ ਰੱਖ ਕੇ ਨਵੇਂ ਨੂੰ ਅੱਗੇ ਲਾਇਆ ਜਾਂਦਾ ਹੈ, ਪੁਰਾਣਾ ਰੁੱਸ ਕੇ ਘਰੇ ਬਹਿ ਜਾਂਦਾ। ਅੱਜ ਜਿੱਥੇ ਮੈਂ ਵੇਖਿਆ ਮਖੂ ਦੇ ਵਿੱਚ ਅਕਾਲੀ ਪੁਰਾਣੇ ਵਰਕਰ ਰੁੱਸ ਕੇ ਘਰੇ ਬੈਠੇ ਨੇ।
ਪਰ ਨਹੀਂ, ਅਸੀਂ ਇਸ ਗੱਲ ਤੇ ਨਹੀਂ, ਅਸੀਂ ਕਹਿੰਦੇ ਆ ਦੇਖੋ, ਕੁਝ ਪਰਮੇਸ਼ਰ ਤੇ ਵੀ ਛੱਡਣਾ ਚਾਹੀਦਾ ਹੈ ਕਿ ਜਿਹੜਾ ਬਿਨ ਕਰਮਾ ਕਿਛ ਪਾਈਏ ਨਹੀਂ ਜੇਬਾ ਤੇਰਾ ਧਾਵੇ।
ਹੂੰ
ਤੋਂ ਕਰਮਾਂ ਤੋਂ ਜਿਹੜਾ ਸਾਡੇ ਹੈਗੇ ਆ, ਕਰਮਾਂ 'ਚ ਲਿਖਿਆ ਤਾਂ ਉਹ ਮਿਲਣਾ ਹੈ, ਉਹ ਕੋਈ ਖੋ ਨਹੀਂ ਸਕਦਾ।
ਹੂੰ ਹੂੰ
ਤੇ ਇਸ ਕਰਕੇ ਜਿਹੜੀ ਪਾਰਟੀ, ਪਾਰਲੀਮੈਂਟ ਬੋਰਡ ਜਿਹੜਾ ਵੀ ਫੈਸਲਾ ਕਰੇਗਾ, ਉਹ ਮੇਰੇ ਖਿਆਲ ਦੇ ਵਿੱਚ ਉਹ ਅਸੀਂ ਮੰਨਾਂਗੇ ਉਹਨੂੰ ਔਰ 100% ਉਹਦੇ ਤੇ ਫੁੱਲ ਚੜਾਵਾਂਗੇ।
ਹੂੰ
ਬਾਕੀ ਠੀਕ ਹੈ, ਅਸੀਂ ਸਾਡੇ ਸਾਥੀਆਂ ਦੀ ਮੈਂ ਆਪਣੇ ਵੱਲੋਂ ਆਪਣੀ ਗੱਲ ਰੱਖੀ, ਮੈਨੂੰ ਪੁੱਛਿਆ ਗਿਆ ਤਾਂ ਮੈਂ ਆਪਣੀ ਗੱਲ ਰੱਖ ਦਿੱਤੀ। ਬਾਕੀ ਇਹ ਫੈਸਲਾ ਜਿਹੜਾ ਪਾਰਲੀਮੈਂਟ ਬੋਰਡ ਨੇ ਕਰਨਾ ਔਰ ਉਹ ਸਾਰੀਆਂ ਚੀਜ਼ਾਂ ਦੇਖ ਕੇ ਉਹਨਾਂ ਕੋਲ ਬਹੁਤ ਕੈਲਕੂਲੇਸ਼ਨ ਹੁੰਦੀ ਹੈ, ਉਹਨਾਂ ਕੋਲ ਸਿਸਟਮ ਵੀ, ਉਹਨਾਂ ਨੂੰ ਪਤਾ ਵੀ ਹੈ ਵੀ ਕਿਹੜਾ ਤੁਹਾਡਾ ਕੀ ਹੋਣਾ।